ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਆਗੂਆਂ ਵੱਲੋਂ ਬਣਾਈ ਗਈ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਨਮ ਸ਼ਤਾਬਦੀ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਮਨਾਈ ਗਈ, ਜਿਸ ਦੇ ਵਿੱਚ ਕਈ ਨੇਤਾ ਪਹੁੰਚੇ ਅਤੇ ਸਵਰਗੀ ਗੁਰਚਰਨ ਸਿੰਘ ਟੌਹੜਾ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਪਿੰਡ ਟੌਹੜਾ ਦੀ ਅਨਾਜ ਮੰਡੀ ਵਿੱਚ ਰੱਖੇ ਗਏ ਸਮਾਗਮ ਦੌਰਾਨ ਅਕਾਲੀ ਦਲ ਸੁਧਾਰ ਲਹਿਰ ਦੇ ਸੱਦੇ ਤੇ ਸੰਗਤਾਂ ਨੇ ਸ਼ਰਧਾਂਜਲੀ ਭੇਟ ਕੀਤੀ। ਸਵਰਗੀ ਗੁਰਚਰਨ ਸਿੰਘ ਟੌਹੜਾ ਦੇ ਪਰਿਵਾਰਕ ਮੈਂਬਰ ਹਰਮੇਲ ਸਿੰਘ ਟੌਹੜਾ ਵੱਲੋਂ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਗੱਲ ਕਰਦਿਆਂ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਅਕਾਲੀ ਦਲ ਸੁਧਾਰ ਲਹਿਰ ਦੇ ਪ੍ਰਧਾਨ ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਐਸਜੀਪੀਸੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਸਾਬਕਾ ਖਜ਼ਾਨਾ ਮੰਤਰੀ ਪਰਵਿੰਦਰ ਸਿੰਘ ਢੀਂਡਸਾ, ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੌਹੜਾ ਨੇ ਕਿਹਾ ਕਿ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਦੇ ਪਿੰਡ ਟੌਹੜਾ ਵਿਖੇ ਰੱਖੇ ਗਏ ਸਮਾਗਮ ਦੌਰਾਨ ਪਹੁੰਚ ਰਹੇ ਹਨ, ਜਿਸ ਲਈ ਉਹ ਧੰਨਵਾਦੀ ਹਨ। ਡੇਰਾ ਸਰਸਾ ਮੁਖੀ ਨੂੰ ਮਾਫੀ ਸੰਬੰਧੀ ਸੁਧਾਰ ਲਹਿਰ ਦੇ ਆਗੂਆਂ ਵੱਲੋਂ ਉਸ ਸਮੇਂ ਵਿਰੋਧ ਨਾ ਕਰਨ ਦੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਮਾਫੀ ਦਾ ਵਿਰੋਧ ਪਾਰਟੀ ਅੰਦਰ ਕੀਤਾ ਗਿਆ ਸੀ, ਭਾਵੇਂ ਕਿ ਬਾਹਰ ਵਿਰੋਧ ਨਹੀਂ ਦਿਖਾਇਆ ਗਿਆ, ਪਰ ਡੇਰਾ ਸਰਸਾ ਮੁਖੀ ਨੂੰ ਮਾਫੀ ਸੰਬੰਧੀ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣੀ ਗਲਤੀ ਮੰਨ ਚੁੱਕੇ ਨੇ।
ਟੌਹੜਾ ਸਾਹਿਬ ਨੇ ਸਾਰੀ ਜ਼ਿੰਦਗੀ ਆਪਣੀ ਟੌਹੜੇ ਪਿੰਡ ਚ ਲਾਈ ਹੈ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਲਾਈ ਹੈ। ਜਾਂ ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਜਨਮ ਭੂਮੀ ਹੈ ਟੌਹੜਾ ਪਿੰਡ ਦੀ ਹੈ, ਜਿਹੜੀ ਕਰਮ ਭੂਮੀ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਜਾਂ ਅੰਮ੍ਰਿਤਸਰ ਮਨਾਉਣੀ ਚਾਹੀਦੀ ਹੈ ਜਾਂ ਟੌਹੜੇ ਪਿੰਡ ਮਨਾਉਣੀ ਚਾਹੀਦੀ ਹੈ। ਕਦੇ ਵੀ ਟੌਹੜਾ ਸਾਹਿਬ ਇਹ ਨਹੀਂ ਹੋਇਆ ਵੀ ਪਟਿਆਲੇ ਜਾ ਕੇ ਰਹਿਣ ਲੱਗੇ ਹੋਣ, ਕਿਤੇ ਜਾ ਕੇ ਹੋਰ ਰਹਿਣ ਲੱਗੇ ਹੋਣ। ਰਾਤ ਨੂੰ ਚਾਹੇ 12 ਵਜੇ ਆਉਣ, 1 ਵਜੇ ਆਉਣ, ਪਰ ਉਹਨਾਂ ਨੇ ਪਿੰਡ ਆਉਂਦਾ। ਤੇ ਉਹੀ ਬਾਲਿਆਂ ਵਾਲਾ ਘਰ ਅੱਜ ਵੀ ਹੈ, ਕਦੇ ਪੈਸੇ ਦੇ ਲਾਲਚ 'ਚ ਨਹੀਂ ਆਏ ਹਨ। ਤੇ ਉਹੀ ਬਾਲਿਆਂ ਵਾਲਾ ਘਰ ਅੱਜ ਵੀ ਹੈ, ਕਦੇ ਪੈਸੇ ਦੇ ਲਾਲਚ 'ਚ ਨਹੀਂ ਆਏ ਹਨ। ਮੇਰਾ ਖਿਆਲ ਹੈ ਕਿੰਨੇ ਕੁ ਲੋਕ ਹੋਣਗੇ ਇਹੋ ਜਿਹੇ ਜਿਹੜੇ ਇੰਨੀ ਇਮਾਨਦਾਰੀ ਤੇ ਇੰਨੀ ਦਿਆਨਤਦਾਰੀ ਦੇ ਨਾਲ। ਕਈ ਉਹਨਾਂ ਦੇ ਉੱਤੇ ਵੀ ਮੈਂ ਦੱਸਿਆ ਕਿ ਕਈ ਬੰਦੇ ਗੱਲ ਕਰਦੇ ਰਹੇ ਕਿ ਜੀ ਲਓ ਜੀ, ਇਹ ਵੀ ਕਾਂਗਰਸੀ ਰਲ ਗਏ ਜੀ, ਆਹ ਹੋ ਗਈ। ਮੈਂ ਸਾਡੇ ਦੇ ਵਿੱਚ ਕਿਹਾ ਜਾਂਦਾ ਕਿ ਜੀ ਬੀਜੇਪੀ ਆਏ ਨੇ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਨਹੀਂ ਕਦੋਂ ਕਹਿੰਦੇ ਵੀ ਨਹੀਂ ਸੁਧਾਰ ਕਰੂਗੀ ਸਮਝੌਤਾ। ਕੋਈ ਹਾਲਾਤ ਦੀ ਗੱਲ ਹੁੰਦੀ ਹੈ, ਟਾਈਮ ਦੀ ਗੱਲ ਹੁੰਦੀ ਹੈ। ਅੱਜ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਇਹਦਾ ਮਤਲਬ ਸਾਨੂੰ ਬੀਜੇਪੀ ਲੈ ਗਈ ਹੈ? ਜਿਹੜੇ ਬੀਜੇਪੀ ਦੇ ਨਾਲ ਰਹੇ ਸਾਰੀ ਜ਼ਿੰਦਗੀ, ਮੰਤਰੀ ਵੀ ਰਹੇ ਔਰ ਅਣਸਰਦੇ ਨੂੰ ਸਮਝੌਤਾ ਕੈਂਸਲ ਕੀਤਾ, ਅੱਜ ਉਹ ਗੱਲ ਕਹਿਣ, ਕੋਈ ਹੋਰ ਤਾਂ ਗੱਲ ਕਹਿ ਦੇਵੇ ਤਾਂ ਠੀਕ ਹੈ, ਪਰ ਇਹ ਗੱਲਾਂ ਕਹਿਣੀਆਂ ਇਹ ਪੰਥ ਨੂੰ ਕਮਜ਼ੋਰ ਕਰਨ ਵਾਲੀਆਂ ਗੱਲਾਂ ਨੇ।
ਡੇਰਾ ਸਰਸਾ ਦੀ ਮਾਫੀ ਦੇ ਵਿੱਚ
ਮੇਰਾ ਖਿਆਲ ਹੈ ਵੀ ਕਿਸੇ ਪੰਥ ਦੇ ਇੱਕ ਬੰਦੇ ਨੂੰ ਵੀ ਪਤਾ ਨਹੀਂ ਹੋਣਾ।
ਸਾਧ ਸੁਖਬੀਰ ਸਿੰਘ ਬਾਦਲ ਜਾਂ ਵੱਡੇ ਬਾਦਲ ਸਾਹਿਬ, ਉਹਨਾਂ ਨੇ ਜਦੋਂ ਆਪਾਂ ਦੇਖਿਆ ਹੀ ਹੈ, ਜਥੇਦਾਰ ਸਾਹਿਬ ਤੋਂ ਵੱਡੀ ਗੱਲ ਸਾਡੇ ਲਈ ਕੋਈ ਹੈ ਨਹੀਂ। ਸ਼੍ਰੀ ਹਰਿਮੰਦਰ ਸਾਹਿਬ ਸਭ ਤੋਂ ਵੱਡੀ ਗੱਲ ਹੈ, ਉਹ ਤੋਂ ਬਾਅਦ ਜਥੇਦਾਰ ਸਾਹਿਬ ਆ ਜਾਂਦੇ ਨੇ। ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਸਾਨੂੰ ਸੀਐਮ ਹਾਊਸ ਦੇ ਵਿੱਚ ਬੁਲਾਇਆ, ਅਸੀਂ ਕਿਹਾ ਕਿ ਤੁਸੀਂ ਸਾਨੂੰ ਤਲਬ ਕੀਤਾ, ਸਾਨੂੰ ਬੁਲਾਇਆ ਨਹੀਂ ਹੈ, ਤੇ ਸਾਨੂੰ ਹੁਕਮਨਾਮਾ ਜਾਰੀ ਕਰਤਾ ਕਿ ਵੀ ਆਹ ਚਿੱਠੀ ਲਓ। ਚਿੱਠੀ ਹਿੰਦੀ ਸੀ ਤੇ ਇਹ ਆਪਾਂ ਮਾਫੀ ਕਰਨੀ ਹੈ। ਤੇ ਫਿਰ ਸਾਡੇ ਕੋਲ ਉੱਥੇ ਗਏ, ਉੱਥੇ ਜਾ ਕੇ ਉਹਦੀ ਟਰਾਂਸਲੇਸ਼ਨ ਕੀਤੀ, ਫਿਰ ਮਾਫੀ ਲਫ਼ਜ਼ ਨਹੀਂ ਸੀ ਲਿਖਿਆ, ਫਿਰ ਉਹ ਮਾਫੀ ਲਫ਼ਜ਼ ਲਿਖਿਆ ਗਿਆ। ਸੋ ਆਪਾਂ ਸੁਣਿਆ ਹੀ ਹੈ, ਜਿੰਨਾ ਮੈਂ ਸੁਣਿਆ ਓਨਾ ਤੁਸੀਂ ਸੁਣਿਆ। ਤੇ ਇਸ ਗੱਲ ਦਾ ਜਿੰਨੀਆਂ ਵੀ ਇਹ ਗੱਲਾਂ ਨੇ, ਕੋਈ ਬੰਦਾ ਵੀ, ਕੋਈ ਕੈਬਨਿਟ ਮੰਤਰੀ ਕਹਿ ਦੇਵੇ ਕਿ ਕਿਸੇ ਦੀ ਇਨਵੋਲਵਮੈਂਟ ਹੋਵੇ, ਚਾਹੇ ਮਾਫੀ ਦੀ ਗੱਲ ਸੀ।
ਵਿਰੋਧ ਨਹੀਂ ਜ਼ਾਹਿਰ ਕੀਤਾ ਉਹਨੇ ਉਸ ਟਾਈਮ, ਵਿਰੋਧ
ਹਾਂ, ਅਸੀਂ ਇਹ ਲਿਖ ਕੇ ਦਿੱਤਾ ਹੈ ਕਿ ਉਦੋਂ ਅਸੀਂ ਬਾਹਰ ਨਿਕਲ ਕੇ ਵਿਰੋਧ ਨਹੀਂ ਕੀਤਾ, ਅੰਦਰ ਵਿਰੋਧ ਕਰਦੇ ਰਹੇ ਹਾਂ, ਅੰਦਰ ਪੂਰਾ ਵਿਰੋਧ ਕਰਦੇ ਰਹੇ ਹਾਂ। ਸਾਡੇ ਬੰਦੇ ਇਹ ਕਹਿੰਦੇ ਸੀ ਵੀ ਅਕਾਲੀ ਦਲ ਦਾ ਭੱਠਾ ਬੈਠ ਗਿਆ, ਹੁਣ ਜਿਹੜੀ ਮਾਫੀ ਦਿੱਤੀ ਹੈ ਇਹਦੇ ਨਾਲ ਅਕਾਲੀ ਦਲ ਦਾ ਭੱਠਾ ਬੈਠ ਗਿਆ। ਪਰ ਉਦੋਂ ਵੱਡੀ ਗੱਲ ਇਹ ਸੀ ਕਿ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ। ਉਹ ਤੋਂ ਬਾਅਦ ਉਹਨਾਂ ਨੇ ਲਿਖ ਕੇ ਲਾਇਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਰਕਾ ਵਰਕਾ ਪਾੜ ਕੇ ਸਿੱਟਾਂਗੇ। ਉਹ ਐਦੋਂ ਮਾੜੀ ਗੱਲ ਕੀ? ਅਸੀਂ ਉਹਨਾਂ ਬੰਦੇ ਦਾ ਕੁਝ ਵੀ ਨਹੀਂ ਵਿਗਾੜ ਸਕਦੇ, ਪਰ ਉਹ ਕਿਸੇ ਨਾਲ ਸਲਾਹ ਨਹੀਂ ਕੀਤੀ। ਅਸੀਂ ਬੜੀ ਲੜਾਈ ਲੜੀ ਆ ਉਹਦੇ ਖਾਤਰ, ਪਰ ਨਹੀਂ ਸੁਣਵਾਈ ਹੋਈ। ਸੋ
ਸ਼ਤਾਬਦੀ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਬੜੀ ਸ਼ਰਧਾ ਸਤਿਕਾਰ ਨਾਲ ਸਮੂਹ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ। ਟੌਹੜਾ ਸਾਹਿਬ ਇੱਕ ਬਹੁਤ ਮਹਾਨ ਪੰਥ ਪ੍ਰਸਤ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਨ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ, ਉਹਨਾਂ ਨੇ ਸਿੱਖ ਸੰਘਰਸ਼ ਵਿੱਚ ਆਪਣਾ ਬੜਾ ਵੱਡਮੁੱਲਾ ਯੋਗਦਾਨ ਪਾਇਆ। ਬੜੇ ਔਖੇ ਦੌਰਾਂ ਚੋਂ ਵੀ ਨਿਕਲੇ, ਪਰ ਲੇਕਿਨ ਟੌਹੜਾ ਸਾਹਿਬ ਨੇ ਸਦਾ ਹੀ ਸਿਧਾਂਤ ਦੀ, ਵਿਚਾਰਧਾਰਾ ਦੀ ਤੇ ਅਸੂਲਾਂ ਦੀ ਰਾਜਨੀਤੀ ਕੀਤੀ ਉਹਨਾਂ ਨੇ। ਅੱਜ ਸਾਰਾ ਸਿੱਖ ਜਗਤ, ਸਿੱਖ ਪੰਥ, ਗੁਰੂ ਨਾਨਕ ਨਾਮ ਲੇਵਾ ਸੰਗਤ ਜਾਂ ਕਹਿ ਸਕਦੇ ਹਾਂ ਸਾਰੇ ਪੰਜਾਬੀ ਟੌਹੜਾ ਸਾਹਿਬ ਨੂੰ ਯਾਦ ਕਰ ਰਹੇ ਆ।
ਮਨਾਇਆ ਜਾ ਰਿਹਾ, ਕੀ ਕਾਰਨ ਹੈ ਇਹਦੇ ਪਿੱਛੇ?
ਉਹ ਚਲੋ ਇਹ ਤਾਂ ਛੱਡੋ, ਵੱਖ-ਵੱਖ ਤੇ ਕਿਹੜੀ ਗੱਲ ਹੈ ਜੀ। ਆਹ ਜੱਦੀ ਪਿੰਡ ਆ, ਇਹ ਆਪਣੇ ਸਾਰ ਮੇਲ ਸਿੰਘ ਖੜੇ ਆ, ਪਰਿਵਾਰ ਇੱਥੇ ਹੈਗਾ ਆ। ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਸੀ ਜੇ ਤਾਂ ਇੱਥੇ ਆਉਂਦੇ ਤਾਂ ਉਹਨਾਂ ਦੀ ਸ਼ਾਨ ਵਧਣੀ ਸੀ।
ਸੱਦਾ ਦਿੱਤਾ ਉਹਨੇ?
ਸੱਦਾ ਤਾਂ ਸਾਰਿਆਂ ਨੂੰ ਦਿੱਤਾ ਹੀ ਹੈ ਜੀ, ਸੱਦਾ ਤਾਂ ਖੁੱਲ੍ਹਾ ਹੁੰਦਾ ਆ।
ਨਿੱਜੀ ਤੌਰ ਤੇ ਸੱਦਾ ਦਿੱਤਾ?
ਸਿੰਘ ਸਾਹਿਬਾਨਾਂ ਨੂੰ ਸੱਦਾ ਦਿੱਤਾ, ਸਮੁੱਚੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸੱਦਾ ਗਿਆ। ਧਾਮੀ ਸਾਹਿਬ ਨੂੰ ਵੀ ਪਤਾ ਹੈ, ਧਾਮੀ ਸਾਹਿਬ ਬਹੁਤ ਨੇੜੇ ਰਹੇ ਆ ਟੌਹੜਾ ਸਾਹਿਬ ਦੇ। ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖਰੇ ਤੌਰ ਤੇ ਮਨਾਉਣਾ ਸੀ ਉਹਨਾਂ ਦਾ ਇਹ ਸ਼ਤਾਬਦੀ ਦਾ ਸਮਾਗਮ, ਉਹਨਾਂ ਨੂੰ ਚਾਹੀਦਾ ਸੀ ਗੁਰਦੁਆਰਾ ਮੰਜੀ ਸਾਹਿਬ ਦੇ ਦੀਵਾਨ ਹਾਲ 'ਚ ਮਨਾਉਂਦੇ, ਅੱਜ ਨਾ ਮਨਾਉਂਦੇ।
ਅੱਜ ਦੇਖੋ, ਪਿੰਡ ਟੌਹੜਾ ਦੀ ਅਨਾਜ ਮੰਡੀ ਦੇ ਵਿੱਚ, ਟੌਹੜੇ ਪਿੰਡ ਦੇ ਵਿੱਚ ਜਿਹੜਾ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਤੇ ਇਕੱਠ ਆ, ਇਹ ਜਿੱਥੇ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਆ, ਉੱਥੇ ਪੰਥਕ ਏਕਤਾ ਲਈ ਵੀ ਰਾਹ ਪੱਧਰਾ ਕਰੇਗਾ, ਕਿਉਂਕਿ ਜਿੰਨੇ ਪੰਥ ਪ੍ਰਸਤ ਨੇ, ਪੰਥਕ ਧਿਰਾਂ ਨੇ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਲੋਕ ਨੇ, ਉਹ ਅੱਜ ਟੌਹੜਾ ਦੀ ਅਨਾਜ ਮੰਡੀ ਵਿੱਚ ਇਕੱਠੇ ਹੋਏ ਨੇ ਔਰ ਮਹਿਸੂਸ ਕਰਦੇ ਨੇ ਕਿ ਟੌਹੜਾ ਸਾਹਿਬ ਦਾ ਜਿਹੜਾ ਜਨਮ ਸਥਾਨ ਆ, ਜਨਮ ਭੋਏ ਆ, ਉੱਥੇ ਹੀ 100ਵਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਵੇ। ਪਰ ਅਫਸੋਸ ਆ ਕਿ ਕੁਝ ਲੋਕ ਇਹਨੂੰ ਤਾਰਪੀਡੋ ਕਰਨ ਲਈ ਰਸਤੇ ਦੇ ਵਿੱਚ ਹੀ ਹੋਰ ਮਨਾਉਣ ਦਾ ਪ੍ਰੋਗਰਾਮ ਉਲੀਕ ਕੇ ਖੜ੍ਹ ਗਏ, ਜਿਹਦੇ ਨਾਲ ਗਲਤ ਮੈਸੇਜ ਆ ਰਿਹਾ। ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦੀ ਗੱਲ ਕੀਤੀ ਆ, ਪੰਥ ਨੂੰ ਤੋੜਨ ਦੀ ਗੱਲ ਨਹੀਂ ਕੀਤੀ। ਜਿਹੜੇ ਲੋਕ ਟੌਹੜਾ ਸਾਹਿਬ ਦੀ ਸੋਚ ਤੋਂ ਉਲਟ ਜਾਣਗੇ, ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਤੜਫਾਉਣਗੇ। ਸੋ ਅੱਜ ਬਣਦਾ ਤਾਂ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਇੱਥੇ ਸਾਂਝੇ ਇਸ ਪ੍ਰੋਗਰਾਮ ਦੀ ਅਗਵਾਈ ਕਰਦੇ, ਬਲਕਿ ਪਿੰਡ ਪਰਿਵਾਰ ਵਾਲਿਆਂ ਨੇ, ਨਗਰ ਵਾਲਿਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਫੈਸਲਾ ਕੀਤਾ ਕਿ ਪਿੰਡ ਟੌਹੜੇ ਦੀ ਅਨਾਜ ਮੰਡੀ ਦੇ ਵਿੱਚ ਹੀ ਸਮਾਗਮ ਰੱਖਿਆ ਜਾਵੇ, ਉਹਨਾਂ ਦੇ ਜਨਮ ਥਾਂ ਤੇ ਹੀ ਪ੍ਰੋਗਰਾਮ ਰੱਖਿਆ ਜਾਵੇ, ਤਾਂ ਉਹਨੂੰ ਤਾਰਪੀਡੋ ਨਹੀਂ ਸੀ ਕਰਨਾ ਬਣਦਾ ਜਿਹੜਾ ਕਰਿਆ ਗਿਆ।
ਪਾਰਟੀਆਂ ਦੇ ਜਿਹੜੇ ਆਗੂ ਕਹਿੰਦੇ ਨੇ ਵੀ ਪੰਥ ਨੂੰ ਨੁਕਸਾਨ ਆ ਜੇਕਰ ਅਕਾਲੀ ਦਲ ਕਮਜ਼ੋਰ ਹੁੰਦਾ, ਕੀ ਲੱਗਦਾ ਵੀ ਤੁਹਾਡੀ ਲੜਾਈ ਨਾਲ ਅਕਾਲੀ ਦਲ ਕਮਜ਼ੋਰ ਨਾਲ ਪੰਥ ਨੂੰ ਨੁਕਸਾਨ ਨਹੀਂ ਹੋ ਰਿਹਾ ਸਿੱਧਾ?
ਦੇਖੋ, ਸਾਡਾ ਤਾਂ ਯਤਨ ਹੈ ਅਕਾਲੀ ਦਲ ਨੂੰ ਤਕੜਾ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਤਾਕਤਵਰ ਹੋ ਕੇ ਇੱਕ ਸ਼ਕਤੀਸ਼ਾਲੀ ਰੂਪ ਦੇ ਵਿੱਚ ਸਾਹਮਣੇ ਆਵੇ। ਮੈਂ ਸਮਝਦਾ ਕਿ ਜੇ ਇਹਨੂੰ ਇਸ ਤਰ੍ਹਾਂ ਜਿਵੇਂ ਅੱਜ ਇਹ ਸਮਾਗਮ ਦੋ ਰੱਖੇ ਆ, ਇਹਦੇ ਨਾਲ ਮੈਂ ਸਮਝਦਾ ਨੁਕਸਾਨ ਹੋਇਆ ਕਿਤੇ ਨਾ ਕਿਤੇ।
ਤੁਸੀਂ ਸੱਦਾ ਪੱਤਰ ਦਿੱਤਾ ਉਹਨਾਂ ਨੂੰ?
ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ, ਅਸੀਂ ਅਪੀਲ ਵੀ ਕੀਤੀ ਆ, ਅਸੀਂ ਮਤਲਬ ਚਿੱਠੀਆਂ ਵੀ ਭੇਜੀਆਂ ਨੇ, ਮਤਲਬ ਪਰਿਵਾਰ ਵੱਲੋਂ ਵੀ ਭੇਜਿਆ, ਪਿੰਡ ਵੱਲੋਂ ਵੀ ਭੇਜਿਆ ਗਿਆ।
ਪ੍ਰੋਫੈਸਰ ਸਾਹਿਬ, ਤੁਸੀਂ ਜਦੋਂ ਡੇਰਾ ਸਾਹਿਬ ਨੂੰ ਮਾਫੀ ਦਿੱਤੀ ਸੀ ਉਸ ਟਾਈਮ ਵਿਰੋਧ ਕਿਉਂ ਨਹੀਂ ਕੀਤਾ, ਮੀਡੀਆ 'ਚ ਕਿਉਂ ਨਹੀਂ ਆਏ? ਜਦੋਂ ਹੁਣ ਜਿਹੜਾ ਵਿਰੋਧ ਹੋਇਆ ਕਹਿੰਦੇ ਵੀ ਨਿੱਜੀ ਹਿੱਤਾਂ ਕਰਕੇ ਕਰ ਰਹੇ ਹੋ।
ਦੇਖੋ, ਨਿੱਜੀ ਹਿੱਤਾਂ ਕਰਕੇ ਸਾਡਾ ਨਿੱਜੀ ਹਿੱਤ ਕੀ ਆ? ਅਸੀਂ ਤਾਂ ਬਲਕਿ ਕਹਿੰਦੇ ਆ ਵੀ ਜੇ ਨੁਕਸਾਨ ਹੋਇਆ, ਜਿਹੜੀ ਗੱਲ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਮੰਨ ਕੇ ਆਏ ਆ, ਉਹੀ ਗੱਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬਾਅਦ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਹੀ ਆ। ਜੇ ਅਸੀਂ ਗਲਤ ਹੁੰਦੇ ਤਾਂ ਜਥੇਦਾਰ ਸਾਹਿਬਾਨ ਸਾਡੀ ਉਸ ਗੱਲ ਨੂੰ ਕਿਉਂ ਪ੍ਰਵਾਨ ਕਰਦੇ?
ਤੁਸੀਂ ਵੀ ਗਲਤੀ ਮੰਨਦੇ ਹੋ ਡੇਰਾ ਸਾਹਿਬ ਨੂੰ ਮਾਫੀ ਦੇਣ ਦੇ ਵਿੱਚ ਜਿਸ ਤਰ੍ਹਾਂ ਕਮੇਟੀ
ਕੁਦਰਤੀ ਤੌਰ ਤੇ ਅਸੀਂ ਤਾਂ ਉਦੋਂ ਸਾਰੇ ਪੰਥ ਨੇ ਗਲਤੀ ਮੰਨੀ ਸੀ, ਤਾਂ ਹੀ ਤਾਂ ਵਾਪਸ ਲਈ ਸੀ ਉਹਦੀ ਮਾਫੀ।
ਖੁਸ਼ੀ ਹੈ ਕਿ ਸ਼ਤਾਬਦੀ ਜਿਹੜੀ ਹੈ ਮਾਨਯੋਗ ਜਥੇਦਾਰ ਟੌਹੜਾ ਸਾਹਿਬ ਦੀ ਮਨਾਈ ਜਾ ਰਹੀ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿਉਂਕਿ ਜਿਹੜਾ ਪਿੱਛੇ ਵਿਰਸਾ ਹੁੰਦਾ ਨਾ ਜੀ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਪ੍ਰੇਰਨਾਵਾਂ ਲੈਂਦਾ ਹੈ। ਜਥੇਦਾਰ ਟੌਹੜਾ ਸਾਹਿਬ ਇੱਕ ਕੇਵਲ ਮਨੁੱਖ ਨਹੀਂ ਸੀ, ਉਹ ਇੱਕ ਐਸੀ ਸ਼ਖਸੀਅਤ ਸੀ ਜਿਹਨੇ ਅਕਾਲ ਪੁਰਖ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਦੀ ਜਿਹੜੀ ਰਾਜਨੀਤੀ ਹੈ, ਅੱਜ ਦੀ ਜਿਹੜੀ ਪੰਥਕ ਸੋਚ ਹੈ, ਉਹਨੂੰ ਇਸ ਗੱਲ ਵਾਸਤੇ ਦ੍ਰਿੜਤਾ ਨੂੰ ਤੁਰਨਾ ਚਾਹੀਦਾ ਹੈ ਕਿ ਅਸੀਂ ਵੀ ਉਹਨਾਂ ਵਾਂਗ ਹਮੇਸ਼ਾ ਆਪਣੇ ਜੀਵਨ ਨੂੰ ਉਹਦੀ ਪ੍ਰੇਰਨਾ ਵਿੱਚ ਲੈ ਕੇ ਚੱਲੀਏ।
ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੱਖ ਕਿਉਂ ਮਨਾ ਰਹੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ?
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਸਾਰੀ ਇਕੱਠੇ ਹੀ ਅਸੀਂ ਮਨਾ ਰਹੇ ਹਾਂ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਮਝ ਨਹੀਂ ਆਈ ਵੀ ਜੇ ਉਹ ਸਮਝਦੇ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ 27 ਸਾਲ ਜਿਹੜੇ ਰਹੇ ਹੈ ਤੇ ਉਹਦੇ ਪਿੰਡ ਵਿੱਚ ਆ ਕੇ ਸਾਨੂੰ ਸਤਿਕਾਰ ਦੇਣਾ ਚਾਹੀਦਾ ਸੀਗਾ। ਉਹ ਆਪਣੇ ਵੱਲੋਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ 'ਚ ਜੇ ਮਨਾ ਰਹੇ ਹੈ, ਕੇਵਲ ਮੁਲਾਜ਼ਮਾਂ ਨੂੰ ਇਕੱਠੇ ਕਰਕੇ, ਕੇਵਲ ਸਕੂਲਾਂ ਕਾਲਜਾਂ ਦੇ ਸਟਾਫ ਲਿਆ ਕੇ ਉਹਨਾਂ ਨੂੰ ਇਕੱਠੇ ਕਰਕੇ ਕਰ ਰਹੇ ਆ, ਪਰ ਨਹੀਂ ਸੀ ਕਰਨਾ ਚਾਹੀਦਾ। ਅਸੀਂ ਸਭ ਨੂੰ ਸੱਦਾ ਦਿੱਤਾ, ਸਭ ਨੂੰ ਕਿਹਾ ਕਿ ਇੱਥੇ ਪਹੁੰਚੋ।
ਤੁਹਾਡੇ ਕਰਕੇ ਨੇ।
ਪਤਾ ਹੋਏਗਾ ਜੀ, ਮੈਂ ਕੀ ਕਹਿ ਸਕਦੀ ਹਾਂ।
ਇਕਜੁੱਟਤਾ ਜ਼ਰੂਰੀ ਹੈ।
ਪੰਥ ਹੈ ਹੀ ਇਕੱਠਾ, ਉਹਦੇ ਵਿੱਚੋਂ ਵੱਖਰੀ ਸੋਚ ਦੇ ਲੋਕ ਵੱਖਰੇ ਹੋ ਸਕਦੇ ਹੈ, ਕਦੀ ਪੰਥ ਦੁਫੇੜ ਨਹੀਂ ਹੋ ਸਕਦਾ।
ਸੁਖਬੀਰ ਬਾਦਲ ਤਾਂ ਇਕੱਠੇ ਕਰ ਸਕਦੇ ਸੀ ਸਾਰਿਆਂ ਨੂੰ, ਕੀ
ਸੁਖਬੀਰ ਸਿੰਘ ਬਾਦਲ ਤੇ ਇਸ ਵੇਲੇ ਤਨਖਾਹੀਏ ਕੀਤੇ ਹੋਏ, ਉਹਨਾਂ ਨੂੰ ਤਾਂ ਨਹੀਂ ਬੁਲਾਏ। ਜੇ ਤਨਖਾਹੀਆ ਨਾ ਹੁੰਦੇ, ਅਸੀਂ ਜ਼ਰੂਰ ਲੈ ਕੇ ਆਉਂਦੇ ਉਹਨਾਂ ਨੂੰ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ 100 ਸਾਲਾ ਜਨਮ ਜਿਹੜਾ ਹੈ ਸ਼ਤਾਬਦੀ ਮਨਾ ਰਹੇ ਹਾਂ ਅਸੀਂ, ਤੇ ਅੱਜ ਉਹਨਾਂ ਵਰਗੇ ਲੀਡਰਾਂ ਦੀ ਕੌਮ ਨੂੰ ਬਹੁਤ ਵੱਡੀ ਲੋੜ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਦੇ ਦੌਰ ਵਿੱਚੋਂ ਲੰਘ ਰਿਹਾ ਹੈ, ਮੈਂ ਸਮਝਦਾ ਐਸੀਆਂ ਸ਼ਖਸੀਅਤਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ, ਉਹਨਾਂ ਤੋਂ ਸਿੱਖਣ ਦੀ ਲੋੜ ਹੈ। ਜਿਹਾ ਜਿਹਾ ਨਿਸ਼ਕਾਮ ਜੀਵਨ ਉਹਨਾਂ ਨੇ ਬਤੀਤ ਕੀਤਾ, ਜੇ ਅੱਜ ਦੀ ਲੀਡਰਸ਼ਿਪ ਅਸੀਂ ਉਹਨਾਂ ਤੋਂ ਸਿੱਖ ਕੇ ਕੁਛ ਨਾ ਕੁਛ ਆਪਣੇ ਜੀਵਨ ਦੇ ਵਿੱਚ ਇਹ ਸਾਰਾ ਕੁਛ ਅਪਣਾ ਲਈਏ, ਉਹਨਾਂ ਤੋਂ ਕੁਛ ਨਾ ਕੁਛ ਪ੍ਰਾਪਤ ਕਰੀਏ ਉਹਨਾਂ ਦੇ ਜੀਵਨ ਤੋਂ, ਤਾਂ ਅਕਾਲੀ ਦਲ ਨੂੰ ਮੁੜ ਸੁਰਜੀਤੀ ਵੱਲ ਲਿਜਾਇਆ ਜਾ ਸਕਦਾ। ਸੋ ਅੱਜ ਸਮੇਂ ਦੀ ਲੋੜ ਹੈ ਵੀ ਪੰਥਕ ਸਿਧਾਂਤਾਂ ਤੇ ਪਹਿਰਾ ਦਿੱਤਾ ਜਾਵੇ ਤੇ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ ਜਾਵੇ।
ਅਕਾਲੀ ਦਲ ਨੂੰ ਇਕੱਠਾ ਕਰ
ਗੱਲ ਹੈ ਵੀ ਅਕਾਲੀ ਦਲ ਇਕੱਠਾ ਹੋਣਾ ਤਾਂ ਹਰ ਕੋਈ ਚਾਹੁੰਦਾ ਹੈਗਾ, ਜਿਹੜਾ ਵੀ ਕੋਈ ਪੰਥਕ ਸੋਚ ਵਾਲਾ ਚਾਹੁੰਦਾ ਵੀ ਅਕਾਲੀ ਦਲ ਇਕੱਠਾ ਹੋਵੇ ਅਸੀਂ, ਪਰ ਗੱਲ ਇਹ ਹੈ ਵੀ ਲੀਡਰਸ਼ਿਪ ਅਗਵਾਈ ਐਸਾ ਵਿਅਕਤੀ ਕਰੇ ਜਿਹਦੇ ਤੇ ਕੌਮ ਭਰੋਸਾ ਕਰ ਸਕੇ, ਜਿਹਦੀਆਂ ਸੇਵਾਵਾਂ ਕੌਮ ਲਈ ਪਿਛਲੇ ਸਮੇਂ ਦੇ ਵਿੱਚ ਇੱਕ ਲਾਮਿਸਾਲ ਰਹੀਆਂ ਹੋਣ। ਸੋ ਐਸੇ ਕੋਈ ਸ਼ਖਸੀਅਤ ਜਿਹੜਾ ਹੈ ਉਹ ਅੱਗੇ ਲਿਆਉਣ ਦੀ ਲੋੜ ਹੈ, ਲੱਭਣ ਦੀ ਲੋੜ ਹੈ।
ਜੇ ਪ੍ਰਧਾਨ ਬਦਲਦੇ ਨੇ, ਕੀ ਅਕਾਲੀ ਦਲ ਇਕੱਠਾ ਹੋ ਸਕਦਾ?
ਬਿਲਕੁਲ। ਹੋ।